ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰਿਟ ਪਲੇਟਫਾਰਮ Pratap Academy ਦੇ ਉੱਤੇ। ਤਾਂ ਇੱਕ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਬਈ ਪੰਜਾਬ ਦੇ ਅਪਕਮਿੰਗ ਐਗਜ਼ਾਮਸ ਦੇ ਲਈ। ਤਾਂ ਜਿਹੜੇ ਵੀ ਬੱਚੇ ਪੰਜਾਬ ਦੇ ਅਪਕਮਿੰਗ ਐਗਜ਼ਾਮਸ ਦੇ ਲਈ ਸਾਡੇ ਤੋਂ ਆਫਲਾਈਨ ਪੜ੍ਹਨਾ ਚਾਹੁੰਦੇ ਹੈ, ਤਾਂ ਬਿਲਕੁਲ ਬਈ Pratap Academy ਦਾ ਆਫਲਾਈਨ ਬੈਚ ਸ਼ੁਰੂ ਹੋਣ ਜਾ ਰਿਹਾ ਹੈ ਦੋ ਸਤੰਬਰ ਤੋਂ। ਕਦੋਂ ਤੋਂ ਸ਼ੁਰੂ ਹੋਣ ਜਾ ਰਿਹਾ ਹੈ? ਦੋ ਸਤੰਬਰ ਤੋਂ। ਤਾਂ ਉਸ ਬਾਰੇ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੇ ਜਿਹੜੇ ਵੀ ਬੱਚੇ ਇੱਛੁਕ ਹੈਗੇ ਆ ਸਾਡੇ ਤੋਂ ਪੜ੍ਹਨ ਦੇ ਲਈ, ਤਾਂ ਉਹ ਦੋ ਸਤੰਬਰ ਤੋਂ ਜਿਹੜਾ ਨਿਊ ਬੈਚ ਸ਼ੁਰੂ ਹੋਣ ਜਾ ਰਿਹਾ ਹੈ ਉਸ ਨੂੰ ਜੁਆਇਨ ਕਰ ਸਕਦੇ। ਠੀਕ ਹੈ, ਇਸ ਬੈਚ ਬਾਰੇ ਮੈਂ ਤੁਹਾਨੂੰ ਕੁਝ ਮੇਨ ਮੇਨ ਜੀ ਗੱਲਾਂ ਦੱਸ ਦੂੰ, ਬਾਕੀ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਹੋ। ਠੀਕ ਹੈ, ਪਰ ਜਿਹੜੀ ਮੇਨ ਗੱਲ ਹੈਗੀ ਆ ਕਿ ਇਹ ਕਿਹੜੇ ਐਗਜ਼ਾਮ ਦੇ ਲਈ ਹੈ, ਐਦਾਂ ਕਰਕੇ ਬੱਚਿਆਂ ਦੇ ਕੁਝ ਮਨ ਦੇ ਵਿੱਚ ਕੁਐਸਚਨ ਆਣਗੇ ਨਿਊ ਆਫਲਾਈਨ ਬੈਚ ਬਾਰੇ, ਤਾਂ ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਦਾ। ਸਭ ਤੋਂ ਪਹਿਲਾਂ ਤਾਂ ਐਗਜ਼ਾਮ ਕਿਹੜਾ ਹੈ? ਤਾਂ ਬਈ ਨੋਰਮਲ ਜੀ ਗੱਲ ਹੈ, ਜੇ ਤੁਸੀਂ Pratap Academy ਦੇ ਪੁਰਾਣੇ ਸਟੂਡੈਂਟ ਹੋ ਤਾਂ ਤੁਸੀਂ ਜਾਣਦੇ ਹੋ ਸਾਨੂੰ, ਤਾਂ ਆਪਾਂ ਕਦੇ ਵੀ ਐਗਜ਼ਾਮ ਨੂੰ ਟਾਰਗੇਟ ਕਰਦੇ ਹੀ ਨਹੀਂ। ਠੀਕ ਹੈ, ਆਪਣਾ ਸਿੰਪਲ ਜਿਹਾ ਫਾਰਮੂਲਾ ਹੈ ਐਸ ਸਕੁਅਰ। ਐਸ ਸਕੁਅਰ ਮਤਲਬ ਸਾਰਾ ਦਾ ਸਾਰਾ ਸਿਲੇਬਸ ਕਵਰ ਕਰਨਾ ਆਪਾਂ ਨੇ ਤੇ ਫਿਰ ਸਿਲੈਕਸ਼ਨ। ਠੀਕ ਹੈ ਜੀ, ਸਿਲੇਬਸ ਤੇ ਸਿਲੈਕਸ਼ਨ ਇਹ ਆਪਣਾ ਫਾਰਮੂਲਾ ਹੈ। ਆਪਾਂ ਹਮੇਸ਼ਾ ਸਿਲੇਬਸ ਕਵਰ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਕਿ ਪਹਿਲਾਂ ਬੱਚੇ ਦਾ ਸਿਲੇਬਸ ਕਵਰ ਕਰਾਈਏ, complete G K, complete math, complete reasoning, English, Punjabi. ਇੱਕ ਵਾਰ ਜਦੋਂ ਬੱਚਾ ਸਾਰਾ ਕੰਪਲੀਟ ਪੜ੍ਹ ਲੈਂਦਾ ਹੈ, ਐਗਜ਼ਾਮ ਫਿਰ ਕੋਈ ਵੀ ਹੋਵੇ। ਠੀਕ ਹੈ ਜੀ, ਹੁਣ ਇਹ ਨਹੀਂ ਹੈ ਕਿ ਦੋ ਮਹੀਨੇ ਬਾਅਦ ਕੋਈ ਐਗਜ਼ਾਮ ਆ ਗਿਆ ਪਹਿਲਾਂ ਉਹਦੇ ਵੱਲ ਭੱਜ ਲਓ, ਦੋ ਮਹੀਨੇ ਬਾਅਦ ਫਿਰ ਕੋਈ ਹੋਰ ਆ ਜਾਏਗਾ ਉਹਦੇ ਵੱਲ ਭੱਜ ਲਓ, ਉਹ ਆਪਣਾ ਕੰਮ ਨਹੀਂ ਹੈ। ਆਪਾਂ ਸਿਲੇਬਸ ਕਵਰ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਤਾਂ ਹੀ ਤੁਹਾਡੀ ਸਿਲੈਕਸ਼ਨ ਹੁੰਦੀ ਹੈ। ਤਾਂ ਬਿਲਕੁਲ ਇਹ ਐਸ ਸਕੁਅਰ ਫਾਰਮੂਲੇ ਦੇ ਆਪਾਂ ਚੱਲਦੇ ਹਾਂ। ਓਕੇ, ਠੀਕ ਹੈ, ਤਾਂ ਮੇਨ ਗੱਲ ਕੀ ਹੈ ਇਹਦੇ ਚ, ਇਹਦੇ ਕੰਪਲੀਟਲੀ ਤੁਹਾਡਾ ਜਿਹੜੇ ਸਾਰੇ ਸਬਜੈਕਟ ਹੈ ਉਹਦੀ ਕੰਪਲੀਟ ਕਵਰੇਜ ਕਰਾਣੀ ਹੈ। ਠੀਕ ਹੈ, ਚਾਹੇ ਜੀਕੇ ਹੈ, ਮੈਥ ਹੈ, reasoning, English, Punjabi, topic wise ਤੁਹਾਡੇ ਟੈਸਟ ਹੁੰਦੇ ਹੈ। ਠੀਕ ਹੈ, ਇਸ ਤੋਂ ਇਲਾਵਾ ਮੰਥਲੀ ਕਰੰਟ ਅਫੇਅਰ ਮੈਗਜ਼ੀਨ ਤੁਹਾਨੂੰ ਮਿਲ ਜਾਇਆ ਕਰੂਗੀ ਕਰੰਟ ਅਫੇਅਰ ਦੀ। ਬਾਕੀ ਜਿਹੜੇ ਨੋਟਸ ਹੁੰਦੇ ਆ ਉਹ ਸਾਰਾ ਕੁਝ ਆਫਲਾਈਨ ਪ੍ਰੋਵਾਈਡ ਹੋ ਹੀ ਜਾਂਦਾ ਹੈ। ਜੀਕੇ ਦੇ ਵਿੱਚ ਵੀ ਸਾਰੇ ਸਬਜੈਕਟ ਕਵਰ ਹੁੰਦੇ ਆ, ਇਹ ਨਹੀਂ ਕਿ ਮੇਨ ਮੇਨ ਜੇ ਦੋ ਤਿੰਨ ਟੌਪਿਕ ਤੁਹਾਨੂੰ ਜੀਕੇ ਦੇ ਵਿੱਚ ਕਰਾ ਕੇ ਕਹਿ ਦਈਏ ਵੀ ਜੀਕੇ ਤੁਹਾਡੀ ਹੋ ਗਈ, ਅਜਿਹਾ ਕੰਮ ਸਾਡਾ ਨਹੀਂ ਹੈ। ਸਾਰੇ ਸਬਜੈਕਟ, ਸਾਰੇ ਟੌਪਿਕ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਟੌਪਿਕ ਕਵਰ ਕਰਦੇ ਆ, ਤਾਂ ਹੀ ਸਾਨੂੰ ਜਿਹੜਾ ਹੈ ਬੈਚ ਨੂੰ ਕਵਰ ਕਰਨ ਦੇ ਵਿੱਚ ਜਿਹੜਾ ਹੈ ਸੱਤ ਅੱਠ ਮਹੀਨੇ ਲੱਗ ਜਾਂਦੇ ਆ। ਠੀਕ ਹੈ, ਤਾਂ ਆਪਣਾ ਜਿਹੜਾ ਵੀ ਬੈਚ ਚੱਲਦਾ ਹੈ ਉਹ ਮੰਨ ਕੇ ਚਲੋ ਸੱਤ ਤੋਂ ਅੱਠ ਮਹੀਨੇ ਹੀ ਆਪਣਾ ਬੈਚ ਚੱਲਦਾ ਹੈ। ਇਹ ਨਹੀਂ ਕਿ ਤਿੰਨ ਮਹੀਨੇ ਦੇ ਵਿੱਚ ਆਪਾਂ ਤੁਹਾਨੂੰ ਕਹਿ ਦਈਏ ਵੀ ਤੁਹਾਡਾ ਸਿਲੇਬਸ ਹੋ ਗਿਆ ਜਾਂ ਚਾਰ ਮਹੀਨੇ ਦੇ ਵਿੱਚ ਤੁਹਾਡਾ ਸਿਲੇਬਸ ਹੋ ਗਿਆ, ਸੱਤ ਅੱਠ ਹਜ਼ਾਰ ਫੀਸ ਰੱਖ ਕੇ ਤੁਹਾਨੂੰ ਤਿੰਨ ਚਾਰ ਮਹੀਨੇ ਦੇ ਵਿੱਚ ਉੱਪਰੋਂ ਉੱਪਰੋਂ ਕਰਾ ਕੇ ਤੋਰ ਦਈਏ, ਉਹ ਕੰਮ ਵੀ ਆਪਣਾ ਨਹੀਂ ਹੈ। ਠੀਕ ਹੈ, ਕੰਪਲੀਟ ਸਿਲੇਬਸ ਹੋਏਗਾ, ਸੱਤ ਤੋਂ ਅੱਠ ਮਹੀਨੇ ਲੱਗਦੇ ਆ। ਜੇ ਤੁਹਾਡੇ ਕੋਲ ਟਾਈਮ ਹੈ ਸੱਤ ਤੋਂ ਅੱਠ ਮਹੀਨੇ ਸਬਰ ਰੱਖਣ ਦਾ ਤੇ ਸਾਰਾ ਸਿਲੇਬਸ ਕਵਰ ਕਰਨ ਦਾ, ਤਾਂ ਤੁਸੀਂ Pratap Academy ਨੂੰ ਜੁਆਇਨ ਕਰ ਸਕਦੇ ਹੋ। ਫੀਸ ਕੰਪਲੀਟ ਹੁੰਦੀ ਹੈ ਜੀ ਬਾਰਾਂ ਹਜ਼ਾਰ। ਹੁਣ ਇਹ ਫੀਸ ਉਦੋਂ ਤੱਕ ਦੀ ਹੁੰਦੀ ਹੈ ਚਾਹੇ ਤੁਹਾਡਾ ਬੈਚ ਪੂਰਾ ਹੋ ਗਿਆ ਅੱਠ ਮਹੀਨੇ ਦੇ ਵਿੱਚ, ਫਿਰ ਵੀ ਤੁਹਾਨੂੰ ਅੰਦਰੋਂ ਅਜਿਹੀ ਵਾਈਬਸ ਨਹੀਂ ਆ ਰਹੀ, ਅਜਿਹੀ ਗਟਸ ਨਹੀਂ ਆ ਰਹੀ ਕਿ ਯਾਰ ਕਿ ਮੈਂ ਮਤਲਬ ਇਸ ਸਬਜੈਕਟ ਦੇ ਵਿੱਚ ਥੋੜਾ ਜਿਹਾ ਵੀਕ ਹੈ ਜਾਂ ਸਟਰੋਂਗ ਹੋ ਗਿਆ, ਮਤਲਬ ਕੁਝ ਤੁਹਾਨੂੰ ਲੱਗ ਰਿਹਾ ਕਿ ਕਮੀ ਪੇਸ਼ੀ ਰਹਿ ਗਈ ਹੈ, ਤਾਂ ਤੁਸੀਂ ਦੁਬਾਰੇ ਕੰਟੀਨਿਊ ਕਰੋ, ਕੋਈ ਚੱਕਰ ਨਹੀਂ ਹੈ, ਕੋਈ ਐਕਸਟਰਾ ਫੀਸ ਨਹੀਂ ਹੈ। ਜਦੋਂ ਤੱਕ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਹੁੰਦੀ ਕਿ ਮੈਂ ਇਹਨਾਂ ਇਹਨਾਂ ਸਬਜੈਕਟਾਂ ਦੇ ਵਿੱਚ ਸਟਰੋਂਗ ਹੋ ਚੁੱਕਿਆ ਹਾਂ, ਹੁਣ ਮੈਨੂੰ ਜ਼ਰੂਰਤ ਨਹੀਂ ਹੈ ਕੋਚਿੰਗ ਦੀ, ਮੈਂ ਸੈਲਫ ਸਟੱਡੀ ਵੀ ਕਰ ਸਕਦਾ ਹਾਂ, ਤਾਂ ਇਹ ਉਦੋਂ ਤੱਕ ਦੀ ਫੀਸ ਹੈ, ਤੁਹਾਡੇ ਉੱਪਰ ਡਿਪੈਂਡ ਹੈ, ਠੀਕ ਹੈ। ਮਤਲਬ ਸੱਤ ਅੱਠ ਮਹੀਨੇ ਸਾਡੇ ਵੱਲੋਂ ਤਾਂ ਚੱਲਦੇ ਹੀ ਹੈ, ਉਸ ਤੋਂ ਇਲਾਵਾ ਤਿੰਨ ਚਾਰ ਮਹੀਨੇ, ਪੰਜ ਮਹੀਨੇ ਐਕਸਟਰਾ ਵੀ ਹੋ ਜਾਂਦੇ ਹੈ ਜੇ ਤੁਸੀਂ ਚਾਹੁੰਦੇ ਹੋ, ਠੀਕ ਹੈ। ਪਰ ਆਪਣਾ ਕਦੀ ਵੀ ਇਹ ਨਹੀਂ ਹੈ ਕਿ ਜਿਹੜਾ ਬੈਚ ਤੁਹਾਡਾ ਚੱਲੇਗਾ ਕਿ ਜਿਹੜਾ ਬੈਚ ਤੁਹਾਡਾ ਚੱਲੇਗਾ ਉਹਨੂੰ ਤਿੰਨ ਮਹੀਨੇ ਬਾਅਦ ਕਿਸੇ ਹੋਰ ਬੈਚ ਦੇ ਨਾਲ ਮਰਜ ਕਰ ਦਈਏ, ਚਾਰ ਮਹੀਨੇ ਬਾਅਦ ਕਿਸੇ ਹੋਰ ਬੈਚ ਨਾਲ ਮਰਜ ਕਰ ਦਈਏ, ਅਜਿਹਾ ਕਦੇ ਵੀ ਨਹੀਂ ਹੁੰਦਾ। ਇੱਕ ਵਾਰ ਜਿਹੜਾ ਬੈਚ ਚੱਲਦਾ ਹੈ ਉਹੀ ਕੰਪਲੀਟ ਐਂਡ ਤੱਕ ਚੱਲਦਾ ਹੈ, ਠੀਕ ਹੈ। ਉਸ ਬੈਚ ਨੂੰ ਦੂਜੇ ਬੈਚ ਦੇ ਨਾਲ ਕਦੇ ਵੀ ਮਰਜ ਨਹੀਂ ਕਰਦੇ ਆਪਾਂ, ਤਾਂ ਇਹ ਆਪਣੇ ਮਾਈਂਡ 'ਚ ਕੱਢ ਦਿਓ। ਬਹੁਤ ਜੀ ਅਕੈਡਮੀਆਂ ਅਜਿਹਾ ਕੰਮ ਕਰਦੀਆਂ, ਪਤਾ ਨਹੀਂ ਤਾਂ ਕੀ ਹਿਸਾਬ ਕਿਤਾਬ ਹੈ, ਪਰ ਕਾਫੀ ਬੱਚੇ ਆਪਾਂ ਨੂੰ ਦੱਸਦੇ ਆ ਇਹ ਗੱਲਾਂ, ਠੀਕ ਹੈ, ਕਿ ਉਹ ਫੀਸ ਬੇਸ਼ੱਕ ਘੱਟ ਰੱਖਦੇ ਆ, ਪਰ ਉਹ ਕੀ ਕਰਦੇ ਆ, ਦੋ ਤਿੰਨ ਮਹੀਨੇ ਬਾਅਦ ਬੈਚ ਨੂੰ ਦੂਜੇ ਬੈਚ ਨਾਲ ਮਰਜ ਕਰ ਦਿੰਦੇ, ਤਾਂ ਸਾਰਾ ਬੈਚ ਰੁਲ ਜਾਂਦਾ ਹੈ। ਉਹ ਕੰਮ ਆਪਣਾ ਨਹੀਂ ਹੈ ਬਾਈ, ਠੀਕ ਹੈ। ਹੋਸਟਲ ਬਾਰੇ ਕਈ ਬੱਚੇ ਪੁੱਛਦੇ ਆ ਕਿ ਸਰ ਰਹਿਣ ਦਾ ਪ੍ਰਬੰਧ ਹੈ? ਬਿਲਕੁਲ ਹੈ ਬॉयਜ਼ ਦੇ ਲਈ, ਠੀਕ ਹੈ। ਕੁੜੀਆਂ ਵਾਸਤੇ ਸਪੈਸ਼ਲ ਹਾਲੇ ਹੋਸਟਲ ਨਹੀਂ ਹੈ, ਪਰ ਇੱਥੇ ਰੂਮ ਪੀਜੀ ਵਗੈਰਾ ਮਿਲ ਜਾਂਦੇ ਆ, ਜੇ ਕੁੜੀਆਂ ਆਪਣੇ ਲੈਵਲ ਤੇ ਪਤਾ ਕਰਨਾ ਚਾਹੁੰਦੀ ਹੈ ਆਸ-ਪਾਸ ਤਾਂ ਕਰਕੇ ਆ ਸਕਦੇ ਆ, ਕੋਈ ਇਸ਼ੂ ਨਹੀਂ। ਪਰ ਬॉयਜ਼ ਵਾਸਤੇ ਰਹਿਣ ਦਾ ਪ੍ਰਬੰਧ ਹੈ, ਠੀਕ ਹੈ। ਇਹਦੇ ਬਾਰੇ ਤੁਸੀਂ ਕਾਲ ਕਰ ਲਿਓ, ਠੀਕ ਹੈ, ਉਹ ਸਾਰੀ ਡਿਟੇਲ ਤੁਹਾਨੂੰ ਦੱਸ ਦੇਣਗੇ। ਪਰ ਇਹ ਜਿਹੜਾ ਹੋਸਟਲ ਦੀ ਫੀਸ ਵਗੈਰਾ ਹੈ, ਇਹ ਬੈਚ ਦੀ ਫੀਸ ਤੋਂ ਅਲੱਗ ਹੁੰਦੀ ਹੈ, ਯਾਨੀ ਇਹ ਤੁਹਾਡੀ ਸਟੱਡੀ ਦੀ ਫੀਸ ਹੈ। ਜਿਹੜੇ ਬੱਚੇ ਲੋਕਲ ਦੇਖ ਰਹੇ ਹੈ, ਲਾਲੜੂ ਦੇ ਨੇੜੇ ਤੇੜੇ ਦੇ ਉਹ ਹਨਾ, ਡੇਰਾਬੱਸੀ, ਮੁਬਾਰਕਪੁਰ ਜਾਂ ਇੱਧਰ ਆਪਣਾ ਜੋ ਵੀ ਪਿੰਡ ਹੈਗੇ ਆਪਣੇ ਪੁਆਧ ਵਾਲੇ, ਇਹ ਉਹਨਾਂ ਵਾਸਤੇ ਮਤਲਬ ਇਹ ਆਫੀਸ਼ੀਅਲ ਜਿਹੜੀ ਮਤਲਬ ਫੀਸ ਹੈਗੀ ਹੈ ਸਿਲੇਬਸ ਦੀ, ਉਹ ਫੀਸ ਹੈ। ਹੋਸਟਲ ਦੀ ਫੀਸ ਅਲੱਗ ਹੈ। ਜਿਹੜੇ ਬਾਹਰ ਦੇ ਬੱਚੇ ਹੁੰਦੇ ਆ, ਉਹਨਾਂ ਨੇ ਹੋਸਟਲ 'ਚ ਰਹਿਣਾ, ਤਾਂ ਉਹਨਾਂ ਦੀ ਫੀਸ ਇਹ ਅਲੱਗ ਹੈ, ਠੀਕ ਹੈ। ਇਹਦੇ ਬਾਰੇ ਉਹ ਕਾਲ ਤੇ ਪਤਾ ਕਰ ਲੈਣਗੇ ਕੀ ਹੈ ਸਭ। ਐਡਰੈਸ ਐਡਰੈਸ ਸਿੰਪਲ ਬਈ, ਠੀਕ ਹੈ, Pratap Academy ਹੈ, ਨੀਅਰ ਗਵਰਨਮੈਂਟ ਹਸਪੀਟਲ ਤੇ ਗਵਰਨਮੈਂਟ ਆਈਟੀਆਈ ਦੋਨੇ, ਠੀਕ ਹੈ। ਗਵਰਨਮੈਂਟ ਆਈਟੀਆਈ ਦੇ ਬਿਲਕੁਲ ਸਾਹਮਣੇ ਹੈ ਤੇ ਗਵਰਨਮੈਂਟ ਹਸਪੀਟਲ ਦੇ ਬਿਲਕੁਲ ਸਾਈਡ ਦੇ ਵਿੱਚ ਹੈ। ਅੰਬਾਲਾ ਚੰਡੀਗੜ੍ਹ ਹਾਈਵੇ ਹੈ, ਸ਼ਹਿਰ ਲਾਲੜੂ ਹੈ, ਤਹਿਸੀਲ ਡੇਰਾਬੱਸੀ, ਜ਼ਿਲ੍ਹਾ ਸਾਡਾ ਹੈ ਮੋਹਾਲੀ। ਓਕੇ, ਫॉर ਮੋਰ ਇਨਫੋਰਮੇਸ਼ਨ ਆ ਦੋ ਨੰਬਰ ਹੈਗੇ ਆ, ਜਿਹੜੇ ਮਰਜ਼ੀ ਤੇ ਕਾਲ ਕਰ ਲਿਓ। WhatsApp ਤੇ ਨਾ ਪੁੱਛਿਓ ਕਿ ਸਰ ਇਹ ਕੀ ਹੈ, ਇਹ ਕੀ ਹੈ, ਡਾਇਰੈਕਟ ਕਾਲ ਕਰੋ। ਇੱਕ ਨੰਬਰ ਨਹੀਂ ਕਾਲ ਪਿਕ ਕਰ ਰਿਹਾ, ਕੋਈ ਗੱਲ ਨਹੀਂ, ਦੂਜੇ ਤੇ ਕਰ ਲਓ, ਗੱਲ ਤੁਹਾਡੀ ਹੋ ਜਾਏਗੀ, ਠੀਕ ਹੈ। WhatsApp ਤੇ ਮੈਸੇਜ ਛੱਡ ਕੇ ਨਾ ਭੁੱਲਿਆ ਕਰੋ। ਓਕੇ ਬਾਈ, ਠੀਕ ਹੈ। ਬਾਕੀ ਜਿਨ੍ਹਾਂ ਨੇ ਆਨਲਾਈਨ ਪੜ੍ਹਨਾ ਹੈ ਤਾਂ ਉਹ ਐਪ ਡਾਊਨਲੋਡ ਕਰ ਸਕਦੇ ਆ Pratap Academy ਦੀ, ਠੀਕ ਹੈ, ਕਿਉਂਕਿ ਉੱਥੇ ਵੀ ਆਲਰੇਡੀ ਇੱਕ ਬੈਚ ਚੱਲਦਾ ਹੈ, ਸਿਲੈਕਸ਼ਨ ਬੈਚ, ਠੀਕ ਹੈ, ਪੰਜਾਬ ਸਿਲੈਕਸ਼ਨ ਬੈਚ ਹੈ, ਇਹ ਸਾਰੇ ਐਗਜ਼ਾਮਸ ਵਾਸਤੇ, ਠੀਕ ਹੈ। ਇਸ ਬੈਚ ਨਾਲ ਵੀ ਜੁੜ ਸਕਦੇ ਆ। ਇਹਦੇ ਚ ਲਾਈਵ ਕਲਾਸਾਂ ਲੱਗਦੀਆਂ, ਇਸ ਤੋਂ ਇਲਾਵਾ ਰਿਕਾਰਡਡ ਕਲਾਸਾਂ ਵੀ ਹੁੰਦੀਆਂ ਇਹਦੇ ਚ, ਠੀਕ ਹੈ, ਟੈਸਟ ਹੁੰਦੇ ਆ, ਤਾਂ ਇਹ ਵੀ ਵਧੀਆ ਹੈ। ਜੇ ਆਨਲਾਈਨ ਪੜ੍ਹਨਾ ਹੈ, ਆਨਲਾਈਨ ਪੜ੍ਹ ਸਕਦੇ ਹੋ। ਬਾਕੀ ਜਿਨ੍ਹਾਂ ਨੇ ਹੋਸਟਲ ਦੇ ਲਈ ਆਣਾ ਹੈ, ਉਹ ਇੱਕ ਵਾਰ ਜ਼ਰੂਰ ਕਾਲ ਕਰ ਲੈਣ, ਕਿਉਂਕਿ ਹੋਸਟਲ ਦੇ ਵਿੱਚ ਸੀਟਾਂ ਸਾਡੇ ਸਾਡੇ ਕੋਲ ਜਿਹੜੀ ਹੁੰਦੀ ਹੈ ਲਿਮਟਿਡ ਹੁੰਦੀ ਹੈ, ਤਾਂ ਉਹ ਰਜਿਸਟਰਡ ਕਰਨਾ ਪੈਂਦਾ ਹੈ ਪਹਿਲਾਂ ਹੋਸਟਲ ਵਾਲੇ ਬੱਚਿਆਂ ਲਈ। ਜਿਨ੍ਹਾਂ ਨੇ ਡਾਇਰੈਕਟ ਦੋ ਤੋਂ ਆਣਾ ਹੈ, ਉਹ ਆ ਸਕਦੇ ਆ, ਠੀਕ ਹੈ। ਦੋ ਤਰੀਕ ਤੋਂ ਹੀ ਪਹਿਲੀ ਕਲਾਸ ਸਟਾਰਟ ਹੈ। ਓਕੇ, ਠੀਕ ਹੈ। ਤੇ ਬਾਕੀ ਇਨਫੋਰਮੇਸ਼ਨ ਦੇ ਲਈ ਆ ਦੋ ਨੰਬਰ ਹੈਗੇ ਆ, ਇੱਥੇ ਕਾਲ ਕਰ ਲੈਣਾ ਹੈ ਜੀ। Thank you.